ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਕਾਫੀ ਦਿਨ ਹੋ ਗਏ ਆ ਜੀ, ਵੀਡੀਓ ਆਪਾਂ ਤੋਂ ਨਹੀਂ ਬਣੀ ਸੀਗੀ। ਅੱਜ ਸੋਚਿਆ ਚਲੋ ਥੋੜੀ ਬਹੁਤੀ ਅੱਜ ਆਪਾਂ ਵੀਡੀਓ ਜਿਹੜੀ ਬਣਾ ਲਈਏ। ਤੇ ਟਾਈਮ ਆ ਜਿਹੜਾ ਸਵੇਰ ਦੇ 5:30 ਹੋ ਗਏ ਆਗੇ ਤੇ ਘਰ ਦਾ ਕੰਮ ਸ਼ੁਰੂ ਕਰਦੇ ਸੀਗੇ। ਪਹਿਲਾਂ ਪਿੰਡਾਂ 'ਚ ਤਾਂ ਵੈਸੇ ਤੁਹਾਨੂੰ ਪਤਾ ਹੀ ਹੈ ਜੀ, ਘਰ ਦਾ ਕੰਮ ਪਹਿਲਾਂ ਗੋਹਾ ਕੂੜਾ ਸਿੱਟਣਾ ਹੁੰਦਾ ਗਾ, ਬਾਕੀ ਕੰਮ ਤਾਂ ਫੇਰ ਹੀ ਹੁੰਦੇ ਨੇ। ਤੇ ਆਪਾਂ ਇੱਕ ਮੱਛਰ ਵੀ ਹੋ ਗਿਆ ਹੁਣ, ਦੂਸਰਾ ਗਰਮੀ ਤਾਂ ਹੈ ਹੀ ਹੈਗੀ, ਰੱਬ ਵੀ ਮੀਂਹ ਨਹੀਂ ਪਾਉਂਦਾ ਹੈਗਾ, ਪਤਾ ਨਹੀਂ ਕੀ ਹੋ ਰਿਹਾ ਹੈਗਾ। ਤੇ ਮੱਝਾਂ ਵੀ ਗੋਹੇ ਦਾ ਜਮਾ ਖੁਰ ਵੱਢ ਕਰ ਦਿੰਦੀਆਂ ਨੇ, ਬੁਰਾ ਹਾਲ ਕਰ ਦਿੰਦੀਆਂ ਨੇ। ਤੇ ਚਲੋ ਜੀ, ਕੰਮ ਸ਼ੁਰੂ ਕਰ ਦਿਆਂਗੇ। ਹਾਂਜੀ, ਮੱਝਾਂ ਆਪਾਂ ਨਵਾਤੀਆਂ, ਗੋਹਾ ਵੀ ਸਿੱਟਤਾ, ਮੱਝਾਂ ਵੀ ਨਵਾਤੀਆਂ, ਝਾੜੂ ਵੀ ਲਾਤਾ। ਤੇ ਹੁਣ ਆਪਾਂ 6 ਵੱਜ ਗਿਆ, ਗੁਰਪ੍ਰੀਤ ਨੇ ਸਕੂਲ ਜਾਣਾ ਗਾ, ਉਹਨੂੰ ਉਠਾਉਣੇ ਆਗੇ। ਗੁਰਪ੍ਰੀਤ ਨੂੰ ਉਠਾ ਕੇ ਤਿਆਰ ਕਰਕੇ ਬਾਕੀ ਆਪਾਂ ਕੰਮ ਆ ਜਿਹੜਾ ਬਾਅਦ ਚ ਕਰਾਂਗੇ, ਕਿਉਂਕਿ ਜਿੰਨਾ ਚਿਰ ਗੁਰਪ੍ਰੀਤ ਸਕੂਲ ਨਹੀਂ ਜਾਂਦਾ, ਓਨਾ ਚਿਰ ਗੁਰਪ੍ਰੀਤ ਹੋਰ ਘੱਟ ਹੀ ਕੰਮ ਕਰਨ ਦਿੰਦਾ ਹੁੰਦਾ ਗਾ। ਬਸ ਉਹਨੂੰ ਤਾਂ ਮੰਮੀ ਆਹ ਕਰਨਾ, ਮੰਮੀ ਵਾਹ ਕਰਨਾ, ਸਾਰੇ ਕੰਮ ਮੰਮੀ ਦੇ ਕੋਲੇ ਖੜ ਕੇ ਹੁੰਦੇ ਨੇ। ਗਰਮੀ ਨੇ ਬੁਰਾ ਹਾਲ ਕਰ ਰੱਖਿਆ ਗਾ। ਵੈਸੇ ਥੋੜਾ ਥੋੜਾ ਫਰਕ ਪੈਂਦਾ ਜਾਂਦਾ ਗਾ, ਅੱਜ ਮੈਨੂੰ ਲੱਗਦਾ ਵੀ ਕੱਲ੍ਹ ਨੂੰ ਫਰਕ ਹੈਗਾ। ਗੁਰਪ੍ਰੀਤ, 6 ਵੱਜ ਗਏ ਪੁੱਤ, ਉੱਠ ਖੜ। ਓ ਗੁਰਪ੍ਰੀਤ। ਚਲੋ ਜੀ, ਮਿਲਦੇ ਆਂਗੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਬੁਟੀਕ ਦੇ ਵਿੱਚ ਤੇ ਆਪਾਂ ਤੁਹਾਨੂੰ ਕੁਝ ਸੂਟ ਜਿਹੜੇ ਸਟਿਚ ਕੀਤੇ ਸੀ ਉਹ ਦਿਖਾਉਣ ਜਾ ਰਹੇ ਹਾਂਗੇ। ਬਹੁਤ ਸੋਹਣੇ ਸੂਟ ਸਟਿਚ ਹੋਏ ਨੇ ਤੇ ਬਹੁਤ ਸੋਹਣੀਆਂ ਲੈਸਾਂ ਵੀ ਲੱਗੀਆਂ ਹੋਈਆਂ ਨੇ। ਤੇ ਸੂਟ ਹੈਗਾ ਜੀ ਟੈਬੀ ਦਾ, ਆਲ ਓਵਰ ਸੂਟ ਆ ਇਹ ਵਾਲਾ, ਤੇ ਇਹ ਆਪਣੇ ਤੋਂ ਹੀ ਸੂਟ ਲਿਆ ਗਾ। ਤੇ ਆਹ ਵਾਲੇ ਇਹਦੇ ਆਪਾਂ ਕਿ ਗਲੇ ਦੇ ਉੱਪਰ ਲੈਸ ਲਗਾਈ ਹੈਗੀ, ਜਿਵੇਂ ਇਹਨਾਂ ਨੇ ਕਿਹਾ ਸੀ ਕਸਟਮਰ ਨੇ ਉੱਦਾਂ। ਤੇ ਆਹ ਵਾਲੀ ਲਾਈ ਹੈਗੀ ਇਹਦੇ ਬਾਹਾਂ ਤੇ ਤੇ ਘੇਰੇ ਤੇ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਹੋਈ ਆ। ਬਹੁਤ ਸੋਹਣਾ ਹੈ ਜਿਹੜਾ ਸੂਟ ਬਣਿਆ ਹੋਇਆਗਾ। ਦੁਪੱਟਾ ਇਹਦਾ ਹਜੇ ਰੈਡੀ ਨਹੀਂ ਹੋਇਆ ਜੀ, ਤੇ ਦੁਪੱਟਾ ਰੈਡੀ ਹੋਇਆ ਤੁਹਾਨੂੰ ਉਹ ਵੀ ਦਿਖਾਵਾਂਗੇ ਜ਼ਰੂਰ। ਤੇ ਸਲਵਾਰ ਇਹਨਾਂ ਨੇ ਆਪਦੀ ਸਟ੍ਰੇਟ ਰੱਖੀ ਹੈਗੀ। ਤੇ ਇੱਕ ਸੂਟ ਤੁਹਾਨੂੰ ਹੋਰ ਦਿਖਾ ਰਹੇ ਆ, ਉਹਦੇ ਉੱਪਰ ਵਰਕ ਵੀ ਹੋਇਆ ਹੋਇਆ। ਜੇ ਤੁਸੀਂ ਵੀ ਇਦਾਂ ਦਾ ਕੋਈ ਵਰਕ ਕਰਵਾਉਣਾ ਹੋਇਆ ਤਾਂ ਆਪਣਾ ਆਰਡਰ ਦੇ ਸਕਦੇ ਹੋ ਜੀ। ਲਓ ਜੀ, ਬਾਟਮ ਦੇ ਉੱਪਰ ਵਰਕ ਹੋਇਆ ਹੋਇਆਗਾ। ਮਹਿੰਦੀ ਕਲਰ ਦੀ ਬਾਟਮ ਆ, ਬਾਟਮ ਦੇ ਉੱਪਰ ਬਹੁਤ ਸੋਹਣਾ ਜਿਹੜਾ ਵਰਕ ਹੋਇਆ ਹੋਇਆਗਾ। ਜੇ ਤੁਸੀਂ ਇਦਾਂ ਦਾ ਵਰਕ ਵੀ ਕਰਵਾਉਣਾ ਹੋਇਆ ਤਾਂ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਤੇ ਇਹਦੇ ਨਾਲ ਇਹਦੀ ਸ਼ਰਟ ਆ, ਆਹ ਵਾਲੀ ਇਹਦੇ ਨਾਲ ਸ਼ਰਟ। ਦੁਪੱਟਾ ਹਜੇ ਇਹਦਾ ਬਣਿਆ ਨਹੀਂ ਹੈਗਾ ਜੀ, ਇਦਾਂ ਇਹ ਸੂਟ ਬਣੂਗਾ। ਇਹਦੇ ਚਾਕਾਂ ਦੇ ਉੱਤੇ ਪਾਈਪਿੰਗ ਦਿੱਤੀ ਹੈਗੀ। ਬਾਜੂ ਇਹਦੀਆਂ, ਬਾਜੂ ਤੇ ਵੀ ਪਾਈਪਿੰਗ ਦਿੱਤੀ ਹੈਗੀ। ਬਹੁਤ ਸੋਹਣਾ ਇਹ ਵੀ ਬਣਿਆ ਸੂਟ। ਤੇ ਇਹਦਾ ਦੁਪੱਟਾ ਹਜੇ ਜਿਹੜਾ ਰੈਡੀ ਨਹੀਂ ਹੋਇਆ, ਜਦੋਂ ਰੈਡੀ ਹੋ ਗਿਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਹ ਸੂਟ ਆਪਣਾ ਮੇਰਾ ਖੁਦ ਦਾ ਹੀ ਸੂਟ ਹੈਗਾ, ਤੇ ਸਾਰੇ ਸੂਟ ਦੀ ਵੀ ਵੀਡੀਓ ਆਪਾਂ ਸੂਟ ਵੇਅਰ ਕਰਕੇ ਵੀਡੀਓ ਪਾਵਾਂਗੇ। ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਤੇ ਇਹ ਸੂਟ ਹੈ ਨਾ ਜਿਹੜਾ, ਇਹ ਮਸਲੀਨ, ਚੈੱਕ ਮਸਲੀਨ ਦੇ ਵਿੱਚ ਸੂਟ ਹੈਗਾ। ਇਹਦੇ ਵਿੱਚ ਚੈੱਕ ਬਣੀ ਹੋਈ ਹੈਗੀ ਥੋੜ੍ਹੀ ਥੋੜ੍ਹੀ, ਤੇ ਚੈੱਕ ਮਸਲੀਨ ਦੇ ਵਿੱਚ ਹੈ ਸੂਟ, ਬਹੁਤ ਸੋਹਣਾ ਹੈਗਾ, ਸੈਲਫ ਪ੍ਰਿੰਟ ਜਾਂ। ਜੇ ਤੁਸੀਂ ਇਦਾਂ ਦਾ ਸਟੱਫ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਇਹਦੇ ਵਿੱਚ ਕਲਰ ਹੈਗੇ ਨੇ, ਉਹ ਤੁਹਾਨੂੰ ਮਿਲ ਜਾਣਗੇ। ਤੇ ਜੇ ਤੁਸੀਂ ਹੋਰ ਵੀ ਕੋਈ ਲੈਣਾ ਹੋਇਆ, ਉਹ ਵੀ ਤੁਹਾਨੂੰ ਮਿਲ ਜੂਗਾ। ਤੇ ਜੇ ਤੁਸੀਂ ਰੈਡੀ ਕਰਵਾਉਣਾ ਤਾਂ ਉਹਦੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਰੈਡੀ ਕਰਵਾ ਸਕਦੇ ਹੋ ਸੂਟ। ਇੱਕ ਆਹ ਵਾਲਾ ਸੂਟ ਆਪਾਂ ਰੈਡੀ ਕੀਤਾ। ਇਹਦੇ ਆਪਾਂ ਗਲੇ ਦੇ ਉੱਪਰ ਆ ਜਿਹੜੀ ਇਸ ਤਰ੍ਹਾਂ ਪਾਈਪਿੰਗ ਲਗਾਈ ਹੈਗੀ, ਤੇ ਆਹ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਇਹ ਵੀ ਬਹੁਤ ਸੋਹਣਾ ਬਣਿਆ ਹੈਗਾ ਸੂਟ, ਤੁਸੀਂ ਦੇਖ ਸਕਦੇ ਹੋ। ਚਾਕਾਂ ਦੇ ਉੱਤੇ ਟੀਸ਼ੂ ਲਗਾਇਆ ਜੀ ਆਪਾਂ, ਚਾਕਾਂ ਦੇ ਉੱਪਰ ਟੀਸ਼ੂ ਲਗਾ ਕੇ ਸੂਟ ਹੈ ਜਿਹੜਾ ਰੈਡੀ ਕੀਤਾ।
ਦੇਖ ਸਕਦੇ ਹੋ। ਬਹੁਤ ਸੋਹਣਾ ਲੱਗ ਰਿਹਾ ਸੂਟ ਇਹ। ਇਹ ਵੀ ਸੂਟ ਆਪਣਾ ਖੁਦ ਦਾ ਹੀ ਹੈ ਜੀ। ਅੱਜ ਮੈਂ ਆਪਣੇ ਸੂਟ ਦਿਖਾ ਰਹੀ ਹੈਗੀ। ਤੇ ਇਹਦੀ ਬਾਟਮ ਆ ਜਿਹੜੀ ਉਹ ਪਲੇਨ ਹੀ ਰੱਖੀ ਆਪਾਂ, ਤੇ ਬਾਟਮ ਆਪਣੇ ਕੋਲੇ ਵੈਸੇ ਹੈਗੀ ਸੀਗੀ ਪਹਿਲਾਂ ਵੀ, ਸਟਿਚ ਕਰ ਲਈ ਸੀ ਆਪਾਂ, ਉਹਦੇ ਨਾਲ ਸ਼ਰਟ ਆਪਾਂ ਬਾਅਦ ਚੋਂ ਲਈ ਹੈਗੀ। ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਜਿਹੜੇ ਸੂਟ ਦਿਖਾਏ ਆ ਉਹ ਪਸੰਦ ਆਏ ਹੋਣਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਕੋਈ ਵੀ ਆਰਡਰ ਦੇਣਾ ਤਾਂ ਆਪਣਾ ਜਿਹੜਾ ਨੰਬਰ ਚੱਲ ਰਿਹਾ ਹੈਗਾ 9501305927, ਉਹ ਨੰਬਰ ਦੇ ਉੱਪਰ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਜੇ ਤੁਸੀਂ ਟੈਬੀ ਲਾਈਨਿੰਗ ਦੇ ਵਿੱਚ ਕੋਈ ਵੀ ਸੂਟ ਬਣਵਾਉਣਾ, ਉਹ ਵੀ ਆਪਾਂ ਨੂੰ ਦੱਸ ਸਕਦੇ ਹੋ। ਕੋਈ ਵਰਕ ਕਰਵਾਉਣਾ, ਪੇਂਟ ਕਰਵਾਉਣਾ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ, ਆਪਾਂ ਉੱਦਾਂ ਦਾ ਹੀ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।